ਹਿੱਕਾਂ ਤਾਣ ਖੜ੍ਹ ਜਾਈਏ, ਮੰਨਦੇ ਨਹੀਂ ਹਾਰ ਓਏ। ਹੋਵੇ ਮੋਰਚਾ ਦਿੱਲੀ ਦਾ ਭਾਵੇਂ ਪਾਣੀ ਵਾਲੀ ਮਾਰ ਓਏ। ਆਉਂਦੇ ਕਰਨੇ ਫਤਿਹ ਨੇ ਸਾਨੂੰ ਮੋਰਚੇ, ਆਉਂਦੇ ਕਰਨੇ ਫਤਿਹ ਨੇ ਸਾਨੂੰ ਮੋਰਚੇ। ਓਏ ਭਾਵੇਂ ਤੰਬੂਆਂ 'ਚ ਰਾਤਾਂ ਗੁਜ਼ਾਰਦੇ, ਲੜਾਂਗੇ ਤੇਰੇ ਨਾਲ ਆਈ ਆਫਤੇ, ਨੀ ਅਸੀਂ ਇੰਨੀ ਛੇਤੀ ਹੌਸਲੇ ਨਹੀਂ ਹਾਰਦੇ। ਲੜਾਂਗੇ ਤੇਰੇ ਨਾਲ ਆਈ ਆਫਤੇ, ਨੀ ਅਸੀਂ ਇੰਨੀ ਛੇਤੀ ਹੌਸਲੇ ਨਹੀਂ ਹਾਰਦੇ। ਆ ਹੜ੍ਹਾਂ ਵਾਲੇ ਪਾਣੀ ਸਾਨੂੰ ਆਉਂਦੇ ਪਿੰਡੇ ਝੱਲਣੇ, ਆ ਡੁੱਬੀਆਂ ਜ਼ਮੀਨਾਂ ਵਿੱਚ ਫੇਰ ਹਲ ਚੱਲਣੇ। ਆ ਹੜ੍ਹਾਂ ਵਾਲੇ ਪਾਣੀ ਸਾਨੂੰ ਆਉਂਦੇ ਪਿੰਡੇ ਝੱਲਣੇ, ਆ ਡੁੱਬੀਆਂ ਜ਼ਮੀਨਾਂ ਵਿੱਚ ਫੇਰ ਹਲ ਚੱਲਣੇ। ਓਏ ਇੰਨੀ ਛੇਤੀ ਨਹੀਂ ਪੰਜਾਬੀ ਕਦੇ ਡੋਲਦੇ, ਆ ਇੰਨੀ ਛੇਤੀ ਨਹੀਂ ਪੰਜਾਬੀ ਕਦੇ ਡੋਲਦੇ। ਇਹ ਆਏ ਮੁੱਢ ਤੋਂ ਮੁਸੀਬਤਾਂ ਵੰਗਾਰਦੇ। ਲੜਾਂਗੇ ਤੇਰੇ ਨਾਲ ਆਈ ਆਫਤੇ, ਨੀ ਅਸੀਂ ਇੰਨੀ ਛੇਤੀ ਹੌਸਲੇ ਨਹੀਂ ਹਾਰਦੇ। ਲੜਾਂਗੇ ਤੇਰੇ ਨਾਲ ਆਈ ਆਫਤੇ, ਨੀ ਅਸੀਂ ਇੰਨੀ ਛੇਤੀ ਹੌਸਲੇ ਨਹੀਂ ਹਾਰਦੇ। ਹਿੱਕਾਂ ਤਾਣ ਖੜ੍ਹ ਜਾਈਏ, ਮੰਨਦੇ ਨਹੀਂ ਹਾਰ ਓਏ। ਹੋਵੇ ਮੋਰਚਾ ਦਿੱਲੀ ਦਾ ਭਾਵੇਂ ਪਾਣੀ ਵਾਲੀ ਮਾਰ ਓਏ। ਆਉਂਦੇ ਕਰਨੇ ਫਤਿਹ ਨੇ ਸਾਨੂੰ ਮੋਰਚੇ, ਆਉਂਦੇ ਕਰਨੇ ਫਤਿਹ ਨੇ ਸਾਨੂੰ ਮੋਰਚੇ। ਓਏ ਭਾਵੇਂ ਤੰਬੂਆਂ 'ਚ ਰਾਤਾਂ ਗੁਜ਼ਾਰਦੇ, ਲੜਾਂਗੇ ਤੇਰੇ ਨਾਲ ਆਈ ਆਫਤੇ, ਨੀ ਅਸੀਂ ਇੰਨੀ ਛੇਤੀ ਹੌਸਲੇ ਨਹੀਂ ਹਾਰਦੇ। ਲੜਾਂਗੇ ਤੇਰੇ ਨਾਲ ਆਈ ਆਫਤੇ, ਨੀ ਅਸੀਂ ਇੰਨੀ ਛੇਤੀ ਹੌਸਲੇ ਨਹੀਂ ਹਾਰਦੇ। ਆ ਹੜ੍ਹਾਂ ਵਾਲੇ ਪਾਣੀ ਸਾਨੂੰ ਆਉਂਦੇ ਪਿੰਡੇ ਝੱਲਣੇ, ਆ ਡੁੱਬੀਆਂ ਜ਼ਮੀਨਾਂ ਵਿੱਚ ਫੇਰ ਹਲ ਚੱਲਣੇ। ਆ ਹੜ੍ਹਾਂ ਵਾਲੇ ਪਾਣੀ ਸਾਨੂੰ ਆਉਂਦੇ ਪਿੰਡੇ ਝੱਲਣੇ, ਆ ਡੁੱਬੀਆਂ ਜ਼ਮੀਨਾਂ ਵਿੱਚ ਫੇਰ ਹਲ ਚੱਲਣੇ। ਓਏ ਇੰਨੀ ਛੇਤੀ ਨਹੀਂ ਪੰਜਾਬੀ ਕਦੇ ਡੋਲਦੇ, ਆ ਇੰਨੀ ਛੇਤੀ ਨਹੀਂ ਪੰਜਾਬੀ ਕਦੇ ਡੋਲਦੇ। ਇਹ ਆਏ ਮੁੱਢ ਤੋਂ ਮੁਸੀਬਤਾਂ ਵੰਗਾਰਦੇ। ਲੜਾਂਗੇ ਤੇਰੇ ਨਾਲ ਆਈ ਆਫਤੇ, ਨੀ ਅਸੀਂ ਇੰਨੀ ਛੇਤੀ ਹੌਸਲੇ ਨਹੀਂ ਹਾਰਦੇ। ਲੜਾਂਗੇ ਤੇਰੇ ਨਾਲ ਆਈ ਆਫਤੇ, ਨੀ ਅਸੀਂ ਇੰਨੀ ਛੇਤੀ ਹੌਸਲੇ ਨਹੀਂ ਹਾਰਦੇ। ਓਏ ਇੰਨੀ ਛੇਤੀ ਨਹੀਂ ਪੰਜਾਬੀ ਕਦੇ ਡੋਲਦੇ, ਆ ਇੰਨੀ ਛੇਤੀ ਨਹੀਂ ਪੰਜਾਬੀ ਕਦੇ ਡੋਲਦੇ। ਇਹ ਆਏ ਮੁੱਢ ਤੋਂ ਮੁਸੀਬਤਾਂ ਵੰਗਾਰਦੇ। ਲੜਾਂਗੇ ਤੇਰੇ ਨਾਲ ਆਈ ਆਫਤੇ, ਨੀ ਅਸੀਂ ਇੰਨੀ ਛੇਤੀ ਹੌਸਲੇ ਨਹੀਂ ਹਾਰਦੇ। ਲੜਾਂਗੇ ਤੇਰੇ ਨਾਲ ਆਈ ਆਫਤੇ, ਨੀ ਅਸੀਂ ਇੰਨੀ ਛੇਤੀ ਹੌਸਲੇ ਨਹੀਂ ਹਾਰਦੇ।